Ludhiana ਦੇ ਜਲੰਧਰ ਬਾਈਪਾਸ ਦਾਣਾ ਮੰਡੀ ਦੇ ਵਿੱਚ ਸਤਿਗੁਰ ਰਵਿਦਾਸ ਧਰਮ ਸਮਾਜ ਦੇ ਵੱਲੋਂ ਮਹਾਸੰਤ ਸੰਮੇਲਨ ਕੀਤਾ ਗਿਆ। ਇਸ ਮੌਕੇ ਤੇ ਸਮੂਹਿਕ ਵਿਵਾਹ ਦਾ ਵੀ ਆਯੋਜਨ ਕੀਤਾ ਗਿਆ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਥੇ ਕੁੜੀਆਂ ਦਾ ਵਿਆਹ ਕਰਵਾਇਆ ਗਿਆ। ਇਸ ਮੌਕੇ ਕੁੜੀਆਂ ਨੂੰ ਉਹਨਾਂ ਦੇ ਘਰ ਦਾ ਸਮਾਂ ਵੀ ਸੰਸਥਾ ਦੇ ਵੱਲੋਂ ਦਿੱਤਾ ਗਿਆ ਸੀ ਅਤੇ ਸੰਸਥਾ ਨੇ ਕਿਹਾ ਕਿ ਸਮੇਂ-ਸਮੇਂ ਤੇ ਇੱਦਾਂ ਦੇ ਪ੍ਰੋਗਰਾਮ ਆਯੋਜਿਤ ਕਰਦੇ ਰਹਿੰਦੇ ਨੇ।
ਕੀ ਕਹਿਣਾ ਚਾਹੁੰਦੇ ਆ ਸੰਤ ਸਮਾਗਮ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਦਾ ਰੱਖਿਆ ਗਿਆ?
ਅੱਜ ਸਾਡੇ ਜਿਹੜੇ ਸਾਡੇ ਸੰਗਠਨ ਆ ਸਤਿਗੁਰੂ ਰਵਿਦਾਸ ਧਰਮ ਸਮਾਜ ਰਜਿਸਟਰਡ ਪੰਜਾਬ, ਉਹਦੇ ਵੱਲੋਂ ਅੱਜ 8ਵਾਂ ਇਹ ਸਾਲਾਨਾ ਜੋ ਸੰਮੇਲਨ ਹੋਇਆ, ਇਹਦੇ ਵਿੱਚ ਅਸੀਂ ਸੰਤ ਸੰਮੇਲਨ ਤਾਂ ਕਰ ਹੀ ਰਹੇ ਹਾਂ, ਲੇਕਿਨ ਨਾਲ ਨਾਲ ਅਸੀਂ ਗਰੀਬ ਬੱਚਿਆਂ ਦਾ ਵਿਆਹ, ਸਕੂਲ ਦੇ ਬੱਚਿਆਂ ਦੀਆਂ, ਗਰੀਬਾਂ ਦੀਆਂ, ਜਿਹੜੇ ਕਿ ਪੜ੍ਹ ਸਕਦੇ ਆ ਪਰ ਉਹਨਾਂ ਕੋਲ ਫੀਸਾਂ ਹੈ ਨਹੀਂ, ਉਹਨਾਂ ਨੂੰ ਫੀਸਾਂ, ਵਜ਼ੀਫੇ, ਇਸ ਤਰ੍ਹਾਂ ਦੇ ਕੋਈ ਕਿਸੇ ਦੀਆਂ ਕਿਤਾਬਾਂ, ਵਰਦੀਆਂ, ਇੱਦਾਂ ਦਾ ਕੰਮ ਅਸੀਂ ਸਾਰਾ ਜਿਹੜਾ ਆਰੰਭਿਆ ਹੋਇਆ।
ਸੋ ਵੇਰਕਾ ਮਿਲਕ ਪਲਾਂਟ ਤੋਂ ਫਿਲਟਰ ਪਾਣੀ ਦੀ ਜੋ ਸੇਵਾ ਹੋਈ ਹੈ, ਹਨੀ
ਸੋ ਇਹ ਸਾਰਾ ਸਾਡੀ ਟੀਮ ਹੈ, ਮਿਲ ਕੇ ਸਾਰੇ ਜਿਹੜੇ ਬਹੁਤ ਵਧੀਆ ਢੰਗ ਦੇ ਨਾਲ ਸਾਰੇ ਆਪਣਾ ਆਪਣਾ ਕੰਮ ਕਰਦੇ ਆ ਔਰ 4 ਦਿਨ ਤੋਂ ਲੱਗੇ ਹੋਏ ਆ ਔਰ ਕੋਈ ਵੀ ਬੰਦੇ ਨੇ ਆਪਣੀ ਇੱਥੇ ਇੱਦਾਂ ਦੀ ਗੈਰ ਹਾਜ਼ਰੀ ਨਹੀਂ ਦਿਖਾਈ।
ਹਨੀ ਜਸਾ ਉਹ ਵੀ ਆਪਣਾ ਬਣਦਾ ਸਨਮਾਨ ਪ੍ਰਾਪਤ ਕਰਨ ਪ੍ਰਧਾਨ ਅਨੰਤ ਕਿਸ਼ੋਰ ਤੇ ਪ੍ਰਭੂ ਪ੍ਰਬੰਧਕ ਕਮੇਟੀ ਤੋਂ।
ਸੋ ਮੈਂ ਆਪਣਾ ਸਾਰਾ ਸੰਗਠਨ ਦਾ ਵੀ, ਜਿਹੜੇ ਸਾਡੇ
ਸੋ ਗਾਂਧੀ ਨਗਰ ਤੋਂ ਪ੍ਰਬੰਧਕ ਕਮੇਟੀ ਨੇ ਜੋ ਜੋੜਿਆਂ ਦੀ ਸੇਵਾ ਕੀਤੀ ਹੈ, ਸੋ ਉਹਨਾਂ ਨੂੰ ਵੀ ਬੇਨਤੀ ਹੈ, ਗਾਂਧੀ ਨਗਰ ਤੋਂ ਜਿਨੇ ਸੰਗਤ ਨੇ ਜੋੜਿਆਂ ਦੀ ਸੇਵਾ ਕੀਤੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਬਣਦਾ ਸਨਮਾਨ ਉਹ ਵੀ ਲੈਣ ਜੀ।
ਜਿਹੜੇ ਕੰਮ ਕਰਨ ਵਾਲੇ ਸਾਡੇ ਨਾਲ ਸਾਡੇ ਸੰਗਠਨ ਹੈ, ਉਹਨਾਂ ਦਾ, ਮੀਡੀਆ ਦਾ ਔਰ ਸਾਡੇ ਜਿੰਨੇ VIP ਆਏ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰਿਆਂ ਦਾ ਕੋਆਪਰੇਸ਼ਨ ਦੇ ਕੇ ਔਰ ਮੈਂ ਸਾਰਿਆਂ ਦਾ ਬਹੁਤ ਜੈ ਗੁਰਦੇਵ, ਧੰਨ ਗੁਰਦੇਵ ਬੋਲ।
ਅੱਜ ਦਾ ਪ੍ਰੋਗਰਾਮ ਜਿਹੜਾ ਕਰਾਇਆ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ?
ਅੱਜ ਸਤਿਗੁਰੂ ਰਵਿਦਾਸ ਧਰਮ ਸਮਾਜ ਰਜਿਸਟਰਡ ਸਰਕਸ ਪੰਜਾਬ ਵੱਲੋਂ ਜੋ ਅੱਠਵਾਂ ਮਹਾਨ ਸੰਤ ਸੰਮੇਲਨ ਅਤੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਜੋ ਸਮੂਹਿਕ ਵਿਆਹ ਸਮਾਰੋਹ ਲੜਕੀਆਂ ਦੇ ਕੀਤੇ ਗਏ ਆ, ਔਰ ਉਹਦੇ ਵਿੱਚ ਸਮੂਹ ਸੰਤ ਸਮਾਜ, ਸਾਡਾ ਰਵਿਦਾਸੀਆ ਸਮਾਜ, ਸੰਤ ਸਮਾਜ ਵਿਸ਼ੇਸ਼ ਤੌਰ ਤੇ ਆਸ਼ੀਰਵਾਦ ਦੇਣ ਲਈ ਪਹੁੰਚਿਆ। ਔਰ ਮੈਂ ਆਪਣੇ ਵੱਲੋਂ ਔਰ ਸਤਿਗੁਰੂ ਰਵਿਦਾਸ ਧਰਮ ਸਮਾਜ ਦੀ ਸਮੁੱਚੀ ਟੀਮ ਵੱਲੋਂ ਆਏ ਹੋਈ ਸੰਗਤ ਦਾ, ਆਏ ਹੋਏ ਪਤਵੰਤੇ ਸੱਜਣਾ ਦਾ, ਸਹਿਯੋਗੀ ਸੱਜਣਾ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਇਸ ਪ੍ਰੋਗਰਾਮ ਨੂੰ ਸਫਲ ਕਰਨ ਦੇ ਵਿੱਚ ਆਪਣਾ ਸਹਿਯੋਗ ਦਿੱਤਾ।
ਸਰ, ਕਿੰਨੀਆਂ ਬੱਚਿਆਂ ਦਾ ਵਿਆਹ ਕਰਾਇਆ ਗਿਆ?
ਅੱਜ ਅਸੀਂ 8 ਬੱਚਿਆਂ ਦੇ ਵਿਆਹ ਕਰਾਏ ਆ।
ਜੀ।
ਇਸ ਤੋਂ ਪਹਿਲਾਂ ਅਸੀਂ ਤਕਰੀਬਨ 21 ਜਾਂ 22 ਲੜਕੀਆਂ ਦੇ ਵਿਆਹ ਕਰਾ ਚੁੱਕੇ ਹਾਂ।
ਕਿੰਨੇ ਸਾਲਾਂ ਤੋਂ ਕਰਾ ਰਹੇ ਆ ਰਹੇ ਹੋ ਸਰ?
ਇਹ ਤਕਰੀਬਨ ਜਿਹੜਾ ਵਿਆਹਾਂ ਦਾ ਸਿਲਸਿਲਾ 3 ਸਾਲ ਤੋਂ ਔਰ 2010 ਤੋਂ ਅਸੀਂ ਜਿਹੜਾ ਆ ਲਗਾਤਾਰ ਸੰਤ ਸੰਮੇਲਨ ਜਿਹੜੇ ਕਰਾ ਰਹੇ ਹਾਂ।
ਤੇ ਸਰ, ਕੋਈ ਸਮਾਨ ਵੀ ਪ੍ਰੋਵਾਈਡ ਕਰਵਾਇਆ ਜਾਂਦਾ ਆਪਣੇ ਵੱਲੋਂ?
ਜੀ ਬਿਲਕੁਲ ਜੀ, ਲੋੜਵੰਦ ਜਿਹੜਾ ਸਮਾਨ ਆ, ਜ਼ਰੂਰੀ ਜੋ ਘਰੇਲੂ ਸਮਾਨ ਆ, ਉਹ ਤੁਸੀਂ ਦੇਖ ਹੀ ਸਕਦੇ ਹੋ, ਸਾਰਾ ਸਮਾਨ ਲੱਗਾ ਪਿਆ ਔਰ ਇਹ ਸਾਰਾ ਜਿਹੜਾ ਆ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਲੜਕੀਆਂ ਨੂੰ ਦਿੱਤਾ ਜਾਂਦਾ ਹੈ।
ਜੀ। ਤੇ ਸਰ, ਕੀ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ, ਅੱਜ ਲੋੜ ਆ ਸਾਨੂੰ ਸਾਰਿਆਂ ਨੂੰ ਭਾਈਚਾਰਕ ਸਾਂਝ ਨਿਭਾਉਣ ਦੀ, ਕਿਉਂਕਿ ਜਿਹੜੇ ਇਹੋ ਜਿਹੇ ਮਹਾਨ ਸਮਾਗਮ ਆ ਜਾਂ ਇਹੋ ਜਿਹੇ ਜਿਹੜੇ ਵੱਡੇ ਪੱਧਰ ਦੇ ਉੱਤੇ, ਜ਼ਿਲ੍ਹਾ ਪੱਧਰੀ ਉੱਤੇ ਜਾਂ ਸੂਬਾ ਪੱਧਰੀ ਸਮਾਗਮ ਹੁੰਦੇ ਨੇ, ਜੋ ਵਿਸ਼ੇਸ਼ ਤੌਰ ਤੇ ਸਾਡੇ ਧਰਮ ਨਾਲ ਔਰ ਸਮਾਜ ਨਾਲ ਜੁੜੇ ਹੋਏ ਆ, ਇਹਨਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਨੂੰ ਸਾਰਿਆਂ ਨੂੰ ਭਾਈਚਾਰਕ ਸਾਂਝ ਦੇ ਤੌਰ ਤੇ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ। ਔਰ ਜੋ ਸਾਡੇ ਯੂਥ ਟੀਮਾਂ ਲੱਗੀਆਂ ਨੇ, ਸਾਡਾ ਇਹੀ ਉਪਰਾਲਾ ਹੈ ਕਿ ਇਹ ਨਸ਼ੇ ਤੋਂ ਦੂਰ ਰਹਿਣ, ਨਸ਼ਿਆਂ ਤੋਂ ਦੂਰ ਰਹਿਣ ਔਰ ਜਿਹੜਾ ਸਮਾਜਿਕ ਬੁਰਾਈਆਂ ਤੋਂ ਦੂਰ ਰਹਿਣ। ਇਸ ਕਰਕੇ ਅੱਜ ਦਾ ਜਿਹੜਾ ਇਹ ਜਿਹੜਾ ਮਹਾਨ ਸਮਾਗਮ ਹੋਇਆ ਵਾ, ਇਸ 'ਚ ਜਿਹੜਾ ਠਾਠਾਂ ਮਾਰਦਾ ਜਿਹੜਾ ਇੰਨਾ ਇਕੱਠ ਸੀਗਾ, ਉਹ ਇਸ ਗੱਲ ਦਾ ਗਵਾਹ ਆ ਕਿ ਅਸੀਂ ਜਿਹੜੇ ਅੱਜ ਕਿਤੇ ਨਾ ਕਿਤੇ ਆਪਣੇ ਧਰਮ ਦੇ ਉੱਤੇ, ਆਪਣੇ ਸਮਾਜ ਦੇ ਲਈ ਆਪਣਾ ਕੰਮ ਕਰਨ ਲਈ ਤਿਆਰ ਹਾਂ।
ਜੇ ਸਰ ਕਿਸੇ ਨੂੰ ਹੋਰ ਲੋੜਵੰਦ ਨੂੰ ਕੋਈ ਜ਼ਰੂਰਤ ਹੈ ਤੇ ਉਹ ਵੀ ਤੁਹਾਡੇ ਵੱਲੋਂ ਪੂਰੀ ਕੀਤੀ
ਜੀ ਬਿਲਕੁਲ ਜੀ, ਅਸੀਂ ਹੁਣ ਤੱਕ ਜਿਹੜੇ ਆ 35 ਬੱਚੇ ਅਡਾਪਟ ਕਰ ਚੁੱਕੇ ਆ। ਐਜੂਕੇਸ਼ਨ ਦੇ ਮਾਮਲੇ ਨੂੰ ਜੇ ਗੱਲ ਕਰੀਏ ਤਾਂ ਐਜੂਕੇਸ਼ਨ ਨੂੰ ਲੈ ਕੇ ਜਿਹੜੇ 12ਵੀਂ ਪਲੱਸ ਦੇ ਬੱਚੇ ਆ, 12ਵੀਂ ਤੋਂ ਬਾਅਦ ਦੇ, ਜਿਨ੍ਹਾਂ ਨੇ ਕੋਈ IAS, PCS ਕਰਨੀ ਹੈ ਜਾਂ ਹੋਰ ਜਿਹੜੇ ਕੋਰਸ ਕਰਨੇ ਵੱਡੇ, ਤੇ ਕਿਸੇ ਨੇ ਕੁਝ ਬਣਨਾ ਜ਼ਿੰਦਗੀ ਦੇ ਅੰਦਰ, ਉਹਦੇ ਵਿੱਚ ਜੋ ਬੱਚੇ ਅਫੋਰਡ ਨਹੀਂ ਕਰ ਸਕਦੇ ਪੜ੍ਹਾਈ, ਉਹਨਾਂ ਨੂੰ ਅਸੀਂ ਜਿਹੜਾ ਉਹਨਾਂ ਖਰਚਾ ਹੀ ਚੱਕਦੇ ਆ ਜੋ ਸਾਨੂੰ ਲੋੜਵੰਦ ਲੱਗਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਤੁਹਾਨੂੰ ਲੱਗਦਾ ਕਿ ਇਹ ਜੋੜੇ ਕਾਫੀ ਪਏ ਹਨ ਔਰ ਆਪਣੀ ਤਨ ਮਨ
ਮੇਰਾ ਨਾਮ ਗੁਰਪ੍ਰੀਤ ਲਾਲੀ ਹੈ ਜੀ, ਮੈਂ ਮੁੱਖ ਪ੍ਰਚਾਰ ਸਕੱਤਰ ਹਾਂ ਸਤਿਗੁਰੂ ਰਵਿਦਾਸ ਧਰਮ ਸਮਾਜ ਸਰਵਿਸ ਰਜਿਸਟਰਡ ਪੰਜਾਬ ਦਾ।
ਨਹੀਂ ਤਾਂ ਤੁਹਾਡਾ ਬਣਦਾ ਜੋ ਸਨਮਾਨ ਹੈ ਉਹ ਕਮੇਟੀ
ਅੱਜ ਦਾ ਜੋ ਮਹਾਨ ਸੰਤ ਸੰਮੇਲਨ ਹੈ, ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਬੜੇ ਹੀ ਸ਼ਰਧਾ ਪੂਰਵਕ ਕਰਵਾਇਆ ਗਿਆ। 8ਵਾਂ ਮਹਾਨ ਸੰਤ ਸੰਮੇਲਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਨਾਲ ਕਰਵਾਇਆ ਗਿਆ ਔਰ ਨਾਲ ਹੀ ਸਮੂਹਿਕ ਵਿਆਹ ਸਮਾਰੋਹ ਵੀ ਬੜੀ ਸ਼ਰਧਾ ਪੂਰਵਕ ਕਰਵਾਇਆ ਗਿਆ। ਤੁਸੀਂ ਦੇਖਿਆ ਹੀ ਸਾਰਿਆਂ ਨੇ ਕਿ ਕਿਵੇਂ ਜੋੜਿਆਂ ਨੇ ਇੱਥੇ ਆਨੰਦ ਕਾਰਜ ਕੀਤੇ ਗਏ ਆ ਔਰ ਨਾਲ ਉਹਨਾਂ ਨੂੰ ਜ਼ਰੂਰਤ ਦਾ ਜੋ ਸਮਾਨ ਹੈ, ਜੋ ਘਰੇਲੂ ਸਮਾਨ ਹੈ, ਉਹ ਵੀ ਮੌਕੇ ਦੇ ਉੱਤੇ ਮੁਹੱਈਆ ਜਿਹੜਾ ਕਰਵਾਇਆ ਜਾਏਗਾ ਇੱਥੇ। ਔਰ ਜਿੰਨੀਆਂ ਵੀ ਬਰਾਤਾਂ ਆਈਆਂ ਸੀ, ਉਹਨਾਂ ਦਾ ਅਸੀਂ ਇੱਥੇ ਬੜੇ ਹੀ ਅੱਛੇ ਤਰੀਕੇ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਔਰ ਉਹਨਾਂ ਦੀ ਆਓ ਭਗਤ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਔਰ ਜਿੰਨਾ ਵੀ ਸੰਤ ਸਮਾਜ ਜੋ ਹੈ ਉਹ ਇੱਥੇ ਇਕੱਠਾ ਹੋਇਆ ਸੀ ਅੱਜ, ਤੁਸੀਂ ਸਾਰੇ ਦੇਖਿਆ ਹੀ ਹੈ।
ਸਰ, ਜਿਹੜੀਆਂ ਬਰਾਤਾਂ ਆਈਆਂ, ਲੋਕਲ ਆਈਆਂ ਜਾਂ ਪੰਜਾਬ ਤੋਂ ਬਾਹਰ ਦੀਆਂ ਆਈਆਂ?
ਪੰਜਾਬ ਤੋਂ ਬਾਹਰ ਵੀ ਬਰਾਤਾਂ, ਲੋਕਲ ਵੀ ਹੈਗੀਆਂ ਕੁਝ ਕੁਝ। ਪੰਜਾਬ ਤੋਂ ਬਾਹਰ ਨਹੀਂ, ਪੰਜਾਬ ਤੋਂ ਬਾਹਰ ਨਹੀਂ ਕਹਿ ਸਕਦੇ, ਲੁਧਿਆਣੇ ਤੋਂ ਬਾਹਰ ਆਈਆਂ ਹੈਗੀਆਂ, ਜਿਵੇਂ ਜਲੰਧਰ ਹੋਇਆ, ਕਪੂਰਥਲਾ ਹੋਇਆ, ਇੱਥੋਂ ਮਤਲਬ ਕਿ ਬਰਾਤਾਂ ਆਈਆਂ ਹੈਗੀਆਂ। ਬਾਕੀ ਕੁਝ ਲੋਕਲ ਜਿਹੜੇ ਵਿਆਹ ਸੀਗੇ ਉਹ ਸੀ, ਕਿਉਂਕਿ ਅਸੀਂ ਹਮੇਸ਼ਾ ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਵਿਆਹ ਇੱਕ ਜਿਹੜਾ ਕਰਨਾ, ਜਿਹੜਾ ਸਾਡੀ ਸੰਸਥਾ ਦਾ ਜੋ ਉਪਰਾਲਾ ਹੈ, ਇਹ ਕਿਸੇ ਜਿੱਦਾਂ ਕਹਿ ਲਓ ਇਸ ਦਾ ਕੋਈ ਗਲਤ ਫਾਇਦਾ ਨਾ ਉਠਾ ਲੇ। ਜੋ ਲੋੜਵੰਦ ਪਰਿਵਾਰ ਹੈ, ਉਹਨਾਂ ਦਾ ਹੀ ਇਹ ਕਾਰਜ ਇੱਥੇ ਕੀਤੇ ਜਾਂਦੇ ਆ। ਔਰ ਸਾਡੀ ਇੰਸਪੈਕਸ਼ਨ ਕਮੇਟੀ ਹੈ, ਉਹ 5 ਮੈਂਬਰੀ ਬਣੀ ਹੈ। ਇੰਸਪੈਕਸ਼ਨ ਕਮੇਟੀ ਪਹਿਲਾਂ ਇੰਸਪੈਕਸ਼ਨ ਕਰਦੀ ਹੈ ਔਰ ਉਸ ਤੋਂ ਬਾਅਦ ਜਿਹੜੇ ਆ ਉਹ ਡਿਸਾਈਡ ਕਰਦੇ ਆ ਕਿ ਕਿਸ ਜੋੜੇ ਨੂੰ ਆਪਾਂ ਇੱਥੇ ਜਿਹੜਾ, ਕਿਉਂਕਿ ਸੰਗਤ ਦਾ ਪੈਸਾ ਹੈ, ਰਲ ਮਿਲ ਕੇ ਸਾਰੇ ਭਰਾ ਕਰਦੇ ਆ। ਸੋ ਇਸ ਕਰਕੇ ਇਹ ਜਿਹੜਾ ਇੱਥੇ ਅੱਜ ਦਾ ਜੋ ਪ੍ਰੋਗਰਾਮ ਸੀ, ਉਹ ਬੜੀ ਸ਼ਰਧਾ ਨਾਲ ਹੋਇਆ, ਬੜੇ ਅੱਛੇ ਤਰੀਕੇ ਦੇ ਨਾਲ ਹੋਇਆ। ਸੋ ਮੈਂ ਨਾਲ ਹੀ ਸਾਰੇ ਹੀ ਤੁਹਾਡੇ ਮੀਡੀਆ ਜਿੰਨਾ ਵੀ ਤੁਸੀਂ ਇੱਥੇ ਪਹੁੰਚੇ ਹੋ, ਕਵਰੇਜ ਕੀਤੀ ਹੈ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਨਾਲ ਪੰਜਾਬ ਨਹੀਂ ਬਲਕਿ ਭਾਰਤ ਦੇ ਕੋਨੇ-ਕੋਨੇ ਦੇ ਵਿੱਚੋਂ ਅੱਜ ਸੰਤ ਸਮਾਜ ਇੱਥੇ ਤੁਸੀਂ ਦੇਖਿਆ ਸਾਰੇ ਇਕੱਠੇ ਹੋਏ ਸੀਗੇ। ਰਵਿਦਾਸੀਆ ਕੌਮ ਦੇ ਸੰਤ ਸਮਾਜ ਇਕੱਠਾ ਹੋਇਆ ਸੀ ਸਾਰੇ ਜਾਣੇ। ਔਰ ਜਿਵੇਂ ਤੁਸੀਂ ਦੇਖਿਆ ਕਿ ਲਾਵਾਂ ਜਿਹੜੀਆਂ ਅਕਸਰ ਕੀਤੀਆਂ ਜਾਂਦੀਆਂ, ਇਹ ਲਾਵਾਂ ਜਿਹੜੀਆਂ ਤੁਸੀਂ ਵੀ ਅੱਜ ਦੇਖੀਆਂ ਕਿ ਅੱਜ ਅੱਛੇ ਤਰੀਕੇ ਦੇ ਨਾਲ ਕੀਤੀਆਂ ਗਈਆਂ, ਕਿ ਲਾਵਾਂ ਦਾ ਮਤਲਬ ਵੀ ਨਾਲ ਸਮਝਾਇਆ ਗਿਆ ਕਿ ਲਾਮ ਦਾ ਮਤਲਬ ਹੈ ਕੀ ਹੈ। ਸੋ ਇੱਕ ਦੂਜੇ ਦਾ ਸਾਥ ਦੇਣਾ। ਸੋ ਸਾਰੇ ਸੰਤਾਂ ਮਹਾਂਪੁਰਸ਼ਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਔਰ ਆਪ ਸਭ ਦੇ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
Ludhiana Live ਲਈ ਅਰਵਿੰਦਰ ਸਰਾਣਾ ਦੀ ਰਿਪੋਰਟ।